ਮਰਨ ਵਰਤ ਤੇ ਰੱਖਣਾ ਉਹਨਾਂ ਦੀ ਜਥੇਬੰਦੀ ਦਾ ਫੈਸਲਾ ਹੈ, ਉਹ ਉਹਨਾਂ ਨੇ ਕੀਤਾ ਫੈਸਲਾ, ਉਹ ਕਰ ਸਕਦੇ ਆ, ਪਰ ਸਾਡੀ ਜਥੇਬੰਦੀ ਮਰਨ ਵਰਤ ਦੇ ਹੱਕ 'ਚ ਨਹੀਂ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਸੰਘਰਸ਼ਾਂ ਨਾਲ ਹੀ ਸਰਕਾਰ ਤਾਂ ਚਾਹੁੰਦੀ ਹੈ ਵੀ ਲੀਡਰ ਮਰ ਜਾਣ।
ਰਾਕੇਸ਼ ਟਿਕੈਤ ਮਿਲਣ ਆ ਰਹੇ ਨੇ Jagjit Singh Dallewal ਨੂੰ, ਕੀ Joginder Singh Ugrahan ਵੀ ਜਾ ਸਕਦੇ ਨੇ ਪਰਸਨਲ ਤੌਰ ਤੇ?
ਦੇਖੋ, ਇਹ ਜਥੇਬੰਦੀ 'ਚ ਵਿਚਾਰਿਆ ਜਾਊਗਾ। ਸਾਡੀ ਜਥੇਬੰਦੀ ਦੀ ਮੀਟਿੰਗ ਹੈਗੀ, ਅਸੀਂ ਮੀਟਿੰਗ ਕਰਕੇ ਆਪਦਾ ਫਿਰ ਵਿਚਾਰਾਂਗੇ ਕੀ ਜਾਣਾ ਕਿ ਨਹੀਂ ਜਾਣਾ। ਫਿਲਹਾਲ ਕੁਛ।
Jagjit Singh Dallewal ਦੇ ਮਰਨ ਵਰਤ ਨੂੰ ਖਨੌਰੀ ਬਾਰਡਰ ਤੇ 18 ਦਿਨ ਪੂਰੇ ਹੋ ਚੁੱਕੇ ਨੇ, ਪਰ ਹਾਲੇ ਤੱਕ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਗੱਲਬਾਤ ਦਾ ਸੱਦਾ ਨਹੀਂ ਦਿੱਤਾ ਗਿਆ। ਕੱਲ੍ਹ ਉਹਨਾਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਜਿਹੜਾ ਖੂਨ ਦੇ ਨਾਲ ਦਸਤਖਤ ਕਰਕੇ ਖੁੱਲ੍ਹੀ ਚਿੱਠੀ ਦੇ ਰੂਪ ਦੇ ਵਿੱਚ ਭੇਜਿਆ ਗਿਆ, ਜਿਸ ਦੇ ਵਿੱਚ ਕਿਸਾਨੀ ਜਿਹੜੀਆਂ ਮੰਗਾਂ ਨੇ ਉਹ ਦੱਸੀਆਂ ਗਈਆਂ ਨੇ। ਤਾਂ ਇਸੇ ਨੂੰ ਲੈ ਕੇ ਇੱਕ ਚਰਚਾ ਚੱਲ ਰਹੀ ਹੈ ਕਿ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇੱਕ ਮੰਚ ਤੇ ਹੋਣਾ ਚਾਹੀਦਾ ਹੈਗਾ, ਤਾਂ ਹੀ ਜਿਹੜੀਆਂ ਇਹ ਮੰਗਾਂ ਨੇ ਉਹ ਮੰਨੀਆਂ ਜਾ ਸਕਦੀਆਂ ਨੇ। ਇਸੇ ਨੂੰ ਲੈ ਕੇ ਸਾਡੇ ਨਾਲ Joginder Singh Ugrahan ਮੌਜੂਦ ਨੇਗੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋਗੇ, ਕਿਉਂਕਿ Jagjit Singh Dallewal 18 ਦਿਨ ਹੋ ਚੁੱਕੇ ਨੇ ਲਗਾਤਾਰ, ਉਹਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਵਿਗੜ ਰਹੀ ਹੈ, ਤਾਂ ਇੱਕ ਸਵਾਲ ਖੜਾ ਹੁੰਦਾ ਕਿ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਇੱਕੋ ਹੀ ਮੰਗ ਹੈ, ਕਿਉਂਕਿ ਜਦੋਂ ਕਿਸਾਨ ਅੰਦੋਲਨ ਵੇਲੇ ਵਾਪਸ ਆਏ ਸੀਗੇ ਤਾਂ ਉਹੀ ਮੰਗਾਂ ਸੀ ਜਿਹੜੀਆਂ ਮੰਨੀਆਂ ਹੋਈਆਂ ਦੱਸੀਆਂ ਜਾ ਰਹੀਆਂ ਨੇ ਕਿ ਉਹ ਮੰਨ ਚੁੱਕੀ ਸੀ ਕੇਂਦਰ ਸਰਕਾਰ, ਤਾਂ ਉਹ ਦੁਬਾਰਾ ਲਾਗੂ ਨਹੀਂ ਕੀਤੀਆਂ ਗਈਆਂ।
ਦੇਖੋ, ਜਿੱਡੀ ਵੱਡੀ ਇਹ ਮੰਗ ਹੈ MSP ਦੀ ਗਰੰਟੀ ਕਾਨੂੰਨ ਬਣਾਉਣ ਦੀ, ਇਹਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਨਾ ਤੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਜਿੰਨਾ ਚਿਰ ਇਹ ਜਨਤਕ ਲਾਮਬੰਦੀ ਨਹੀਂ ਬਣਦੀ, ਓਨਾ ਚਿਰ ਇਹਨੂੰ ਮਨਾਉਣਾ ਬਹੁਤ ਔਖਾ, ਕਿਉਂਕਿ ਸਰਕਾਰ ਤਾਂ ਦੂਜੀ ਤੇ ਆਈ ਹੋਈ ਹੈ। ਸਰਕਾਰ ਤਾਂ ਸਰਕਾਰੀ ਖਰੀਦ ਕਰਕੇ ਤੋਂ ਭੱਜ ਰਹੀ ਹੈ, ਸਰਕਾਰੀ ਮੰਡੀਆਂ ਖਤਮ ਕਰਕੇ ਪ੍ਰਾਈਵੇਟ ਪਲੇਅਰਾਂ ਦੇ ਹਵਾਲੇ ਤੇ ਮੰਡੀਆਂ ਕਰਨਾ ਚਾਹੁੰਦੀ ਹੈ। ਜਿਹੜਾ ਇਹ ਫੂਡ ਹੈ, ਇਹ ਫੂਡ ਪ੍ਰੋਡਕਸ਼ਨ ਦੇ ਸਰਕਾਰੀ ਭੰਡਾਰ ਨੇ, ਇਸ ਪ੍ਰਾਈਵੇਟਾਂ ਦੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੀ ਹੈ। ਕਿਉਂਕਿ 24 ਨਵੰਬਰ ਨੂੰ ਪਤਾ ਲੱਗਿਆ, ਜਾਣਕਾਰੀ ਮਿਲੀ ਹੈ ਕਿ ਪੰਜਾਬ ਸਾਰੀਆਂ ਸਟੇਟਾਂ ਨੂੰ ਕੇਂਦਰ ਨੇ ਚਿੱਠੀ ਕੱਢਤੀ ਦੁਬਾਰੇ, ਜਿਹੜੇ ਤਿੰਨ ਕਾਨੂੰਨ ਵਾਪਸ ਲਏ ਸੀ ਉਹਨਾਂ ਨੂੰ ਚੋਰ ਮੋਰੀ ਨਹੀਂ ਵਾਪਸ ਲੈ ਕੇ ਆ ਰਹੇ ਨੇ। APMC act ਦੇ ਵਿੱਚ ਸੁਧਾਰ ਕਰਨ ਵਾਸਤੇ ਲਿਖਿਆ ਸਟੇਟਾਂ ਨੂੰ ਵੀ ਤੁਸੀਂ ਆਪਣੇ ਸੁਝਾਅ ਭੇਜੋ, ਤੇ ਜਿਹੜੀ ਆਪਾਂ ਡਿਫਰੈਂਟ ਕੀਮਤ 'ਤੇ ਤੁਹਾਡੀਆਂ MSP ਤੋਂ ਘੱਟ ਕੀਮਤਾਂ ਵੇਚਦੇ ਨੇ, ਇਹਦੇ ਇੰਸ਼ੋਰ ਕੰਪਨੀਆਂ ਨੂੰ ਕੋਈ ਕੰਟੈਕਟ ਕਰਨ ਦੀ ਗੱਲ ਕੀਤੀ ਹੈ ਤੇ ਕੰਟੈਕਟ ਫਾਰਮ ਦੀ ਉਹਦੇ 'ਚ ਗੱਲ ਕੀਤੀ ਹੋਈ ਹੈ। ਬਾਕੀ ਡਰਾਫਟ ਤਾਂ ਪੜ੍ਹ ਕੇ ਸਾਰਾ ਪਤਾ ਲੱਗਣਾ। ਤੇ ਸਰਕਾਰ ਤਾਂ ਦੂਜੇ 'ਤੇ ਆਈ ਹੋਈ ਹੈ, ਸਾਥੀ MSP ਦੀ ਗਰੰਟੀ ਕਾਨੂੰਨ ਮੰਗ ਰਹੇ ਨੇ, ਸਰਕਾਰ ਉਹ ਕਾਨੂੰਨ ਲਾਗੂ ਕਰਨ ਵਾਲੀ ਜਿਹੜੇ ਵਾਪਸ ਕਰਵਾਏ ਸੀ। ਤੇ ਇਸ ਕਰਕੇ ਗੱਲ ਇਹ ਬਹੁਤ ਵੱਡੀ ਗੱਲ ਹੈ। ਇਹ ਇਕੱਲੀ ਕੋਈ ਜੇ ਕਰੀ ਜਥੇਬੰਦੀ ਲੜ ਕੇ ਜਾਂ ਇੱਕ ਬੰਦਾ ਕੋਈ ਮਰਨ ਵਰਤ 'ਤੇ ਬੈਠ ਕੇ ਇਹ ਮੰਗ ਲਾਗੂ ਕਰਵਾ ਲੇ, ਇਹ ਸਾਨੂੰ ਸੰਭਵ ਨਹੀਂ ਲੱਗਦਾ। ਦੂਜੀ ਗੱਲ, ਮਰਨ ਵਰਤ 'ਤੇ ਰੱਖਣਾ ਉਹਨਾਂ ਦੀ ਜਥੇਬੰਦੀ ਦਾ ਫੈਸਲਾ ਹੈ, ਉਹ ਉਹਨਾਂ ਨੇ ਕੀਤਾ ਫੈਸਲਾ, ਉਹ ਕਰ ਸਕਦੇ ਆ, ਪਰ ਸਾਡੀ ਜਥੇਬੰਦੀ ਮਰਨ ਵਰਤ ਦੇ ਹੱਕ 'ਚ ਨਹੀਂ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਸੰਘਰਸ਼ਾਂ ਨਾਲ ਹੀ ਸਰਕਾਰ ਤਾਂ ਚਾਹੁੰਦੀ ਹੈ ਵੀ ਲੀਡਰ ਮਰ ਜਾਣ, ਲੀਡਰਾਂ ਦੇ ਕੋਈ ਨੁਕਸਾਨ ਹੋ ਜੇ। ਇਸ ਕਰਕੇ ਜੇ ਕਿਸੇ ਲੀਡਰ ਦਾ ਮਰਨ ਵਰਤ ਦੀ ਫਾਰਮ ਦੇ ਨਾਲ ਕੋਈ ਨੁਕਸਾਨ ਹੁੰਦਾ, ਬਹੁਤ ਮਾੜੀ ਗੱਲ ਹੈ। ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਨੂੰ ਸੰਘਰਸ਼ਾਂ ਨਾਲ ਲੜਨਾ ਚਾਹੀਦਾ।
ਸਾਡੀ ਫਿਲਾਸਫੀ ਇਹ ਹੈ ਵੀ ਸਾਨੂੰ ਸੰਘਰਸ਼ ਹੀ ਕਰਕੇ ਇਹ ਲੜਾਈ ਦੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ, ਨਿੱਤਰਨਾ ਚਾਹੀਦਾ। ਸਰਕਾਰ ਤਾਂ ਪਹਿਲਾਂ ਹੀ ਮਾਰ ਰਹੀ ਹੈ, ਕਿਤੇ ਵਾਤਾਵਰਨ ਗੰਦਾ ਕਰਕੇ, ਬਿਮਾਰੀਆਂ ਕਰਕੇ, ਸਾਰਾ ਕੁਝ ਕਰਕੇ। ਉਹ ਤਾਂ ਚਾਹੁੰਦੀ ਹੈ ਇਹ ਜਨਰੇਸ਼ਨ ਖਤਮ ਹੋਵੇ।
ਪਰ ਜਿਵੇਂ ਤੁਸੀਂ ਸੰਘਰਸ਼ ਦੀ ਗੱਲ ਕਰੀ ਹੈ ਤਾਂ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਸਰਵਣ ਸਿੰਘ ਪੰਧੇਰ ਹੋਰੀ ਬੈਠੇ ਆ, ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈਗਾ, ਤਾਂ ਉਹਨਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਉਹਨਾਂ ਨੇ ਜਦੋਂ ਕੇਂਦਰ ਵੱਲੋਂ ਸੱਦਾ ਆਇਆ ਕਿ ਪੈਦਲ ਤੁਸੀਂ ਆ ਸਕਦੇ ਹੋ, ਗੱਲਬਾਤ ਰੱਖ ਸਕਦੇ ਹੋ, ਇੱਕ ਪਾਸੇ ਕੇਂਦਰੀ ਮੰਤਰੀਆਂ ਦੇ ਬਿਆਨ ਆਉਂਦੇ ਨੇਗੇ, ਤਾਂ ਉਹ ਜਦੋਂ ਪੈਦਲ ਜਾਂਦੇ ਨੇ ਤਾਂ ਉਦੋਂ ਵੀ ਅੱਥਰੂ ਗੈਸ ਦੇ ਗੋਲੇ ਚੱਲਦੇ ਨੇਗੇ, ਤਾਂ ਉੱਥੋਂ ਵੀ ਉਹਨਾਂ ਨੂੰ ਲੰਘਣ ਨਹੀਂ ਦਿੱਤਾ ਜਾਂਦਾ।
ਉਹ ਤਾਂ ਉਹਨਾਂ ਨੇ ਫਾਰਮ ਦੇਖੋ, ਉਹਨਾਂ ਬਾਕੀ ਜ਼ਿਆਦਾ ਤਾਂ ਉਹਨਾਂ ਨੂੰ ਪਤਾ ਹੈ ਵੀ ਉਹਨਾਂ ਨੇ ਇਹ ਫੈਸਲਾ ਕਿਉਂ ਕੀਤਾ ਹੈ, ਕਿਉਂਕਿ ਪੈਦਲ ਕਿਉਂ ਜਾਈਏ ਵੀ 300 ਕਿਲੋਮੀਟਰ ਸਾਡੇ ਬੰਦੇ ਪੈਦਲ ਤੁਰ ਕੇ ਕਿਉਂ ਜਾਣ, ਗੱਡੀਆਂ ਰਾਹੀਂ ਕਿਉਂ ਨਾ ਜਾਣ? ਇਹ ਅਧਿਕਾਰ ਕਿਉਂ ਸਰਕਾਰ ਨੇ ਖੋਇਆ ਹੋਇਆ? ਗੱਡੀਆਂ ਰਾਹੀਂ, ਵਹੀਕਲਾਂ ਰਾਹੀਂ, ਬੱਸਾਂ ਰਾਹੀਂ, ਜਿਹੜੇ ਉਹਨਾਂ ਦੇ ਸਾਧਨ ਨੇ, ਸਾਧਨਾਂ ਰਾਹੀਂ ਕਿਉਂ ਨਾ ਜਾਣ ਉਹ? ਇਹ ਸਰਕਾਰ ਨੇ ਤਾਂ ਉਹਨਾਂ ਨੇ ਸ਼ਾਇਦ ਹੋ ਸਕਦਾ ਕਿ ਸਰਕਾਰ ਨੇ ਕਿਹਾ ਸੀ ਵੀ ਟਰਾਲੀਆਂ ਨਾਲ ਲੈ ਕੇ ਜਾਓ, ਤੁਸੀਂ ਚਲੇ ਜਾਓ। ਇਹ ਤਾਂ ਉਹਨੂੰ ਝੁਠਲਾਉਣ ਦੀ ਖਾਤਰ ਤੇ ਨੰਗਾ ਕਰਨ ਦੀ ਖਾਤਰ ਹੋ ਸਕਦਾ ਉਹਨਾਂ ਦੇ ਸਾਥੀਆਂ ਨਾਲ ਇਹ ਪੈਂਤੜਾ ਹੋਵੇ। ਵੈਸੇ ਹੁਣ ਇੱਥੇ 300 ਕਿਲੋਮੀਟਰ ਦੂਰ 15 ਦਿਨਾਂ 'ਚ ਤਾਂ ਦਿੱਲੀ ਜਾਣਗੇ। ਇਸ ਕਰਕੇ ਉਹਨਾਂ ਨੇ ਤਾਂ ਉਧਰੋਂ ਨੰਗਾ ਕਰਨ ਦੀ ਖਾਤਰ, ਸਰਕਾਰ ਨੇ ਤਾਂ ਉਹ ਵੀ ਨਹੀਂ ਬਰਦਾਸ਼ਤ ਕੀਤਾ, ਕਿਉਂਕਿ ਸਰਕਾਰ ਨਹੀਂ ਜਾਣਾ ਚਾਹੁੰਦੀ ਕਿ ਦਿੱਲੀ ਦੇ ਵਿੱਚ ਦੁਬਾਰੇ ਮੋਰਚਾ ਲੱਗੇ।
ਤਾਂ ਕਿਹੜੇ ਹਾਲਾਤ ਨੇ, ਜਿਵੇਂ ਤੁਸੀਂ ਹੁਣ ਪੂਰੇ ਦੇਸ਼ ਦੇ ਵਿੱਚ ਜੇ ਗੱਲ ਕਰੀਏ ਤਾਂ ਐਮਐਸਪੀ ਦੀ ਮੰਗ ਕੀਤੀ ਜਾ ਰਹੀ ਹੈਗੀ, ਤਾਂ ਤੁਸੀਂ ਵੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲਗਾਇਆ ਸੀਗਾ, ਖੇਤੀ ਜਿਹੜੀ ਪਾਲਿਸੀ ਲੈ ਕੇ ਆਉਣ ਦੀ ਮੰਗ ਕੀਤੀ ਸੀ, ਤਾਂ ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਕੱਲ੍ਹ jagjit singh dalewal ਨੇ ਵੀ ਕਿਹਾ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਝੋਨੇ ਨੂੰ ਜਿਹੜਾ ਇੱਥੋਂ ਬਾਹਰ ਕੱਢਣਾ ਪਊਗਾ। ਤਾਂ ਤੁਸੀਂ ਵੀ ਇੱਕ ਖੇਤੀ ਪਾਲਿਸੀ ਦੀ ਮੰਗ ਹੈ ਜਿਹੜੀ ਉਹ ਸਰਕਾਰ ਤੋਂ ਕੀਤੀ ਸੀ, ਤਾਂ ਤੁਸੀਂ ਵਾਪਸ ਆਏ ਸੀ ਕਿ ਜਿਹੜੀ ਪਾਲਿਸੀ ਦਾ ਇੱਕ ਖਰੜਾ ਤੁਹਾਨੂੰ ਭੇਜਿਆ ਗਿਆ ਸੀ, ਤਾਂ ਲੱਗਦਾ ਕਿ ਉਹ ਜਿਹੜਾ ਖਰੜਾ ਜੇ ਲਾਗੂ ਹੁੰਦਾ ਤਾਂ ਪੰਜਾਬ ਦਾ ਕਿਸਾਨ ਬਚੂਗਾ?
ਦੇਖੋ, ਖਰੜੇ ਦੇ ਵਿੱਚ ਕਾਫੀ ਕੁਛ ਠੀਕ ਵੀ ਹੈ ਤੇ ਕੁਛ ਗੱਲਾਂ ਹੋਰ ਪਾਉਣ ਵਾਲੀਆਂ ਵੀ ਨੇ। ਉਹ ਅਸੀਂ ਸਰਕਾਰ ਨੂੰ ਨੋਟ ਕਰਾ ਕੇ ਵੀ ਆਏ ਹਾਂ, ਸਾਡੇ ਕੋਲ ਖਰੜਾ ਪਿਆ ਵੀ ਹੈ ਉਹ, ਤੇ ਉੱਤੇ ਤਾਂ ਬਹਿਸ ਚਰਚਾ ਸਾਡੀ ਹੋਈ ਹੈ ਤੇ ਉਹ ਸੂਤ ਠੀਕ ਕਰਾਉਣ ਵਾਲੀਆਂ ਨੇ। ਜੇ ਖੇਤੀ ਨੀਤੀ ਬਣਦੀ ਹੈ, ਕਿਸੇ ਕਿਸੇ ਸੰਸਥਾ ਦੇ ਕਿਸੇ ਕਿੱਤੇ ਦੀ ਖਾਤਰ ਨੀਤੀ ਬਣਦੀ ਹੈ, ਉਹਦਾ ਤਾਂ ਫਾਇਦਾ ਹੋਣਾ ਹੀ ਹੈ।
ਤਾਂ ਜੇ ਕੇਂਦਰ ਸਰਕਾਰ ਦੇ ਖਿਲਾਫ ਜਿਵੇਂ jagjit singh dalewal ਹੋਰੀ ਬੈਠੇ ਨੇ, ਤਾਂ ਲੱਗਦਾ ਕਿ ਜਿਹੜਾ ਪਹਿਲਾਂ ਅੰਦੋਲਨ ਲੜਿਆ ਗਿਆ ਸੀ ਦਿੱਲੀ ਦੀਆਂ ਬਰੂਹਾਂ ਦੇ ਉੱਪਰ, ਉਸ ਤਰ੍ਹਾਂ ਦੇ ਹਾਲਾਤ ਲੱਗਦਾ ਕਿ ਦੁਬਾਰੇ ਬਣ ਸਕਦੇ ਨੇ, ਜਾਂ ਪੰਜਾਬ ਦੇ ਜਾਂ ਪੂਰੇ ਦੇਸ਼ ਦੇ ਕਿਸਾਨ ਉਸ ਲਈ ਤਿਆਰ ਹੋ ਸਕਦੇ ਨੇ?
ਦੇਖੋ, ਕਿਸੇ ਫਾਰਮ ਦਾ ਹਰ ਵਾਰ ਉਸ ਤਰ੍ਹਾਂ ਲਾਗੂ ਹੋਣਾ, ਉਸ ਰੂਪ ਚ ਆਉਣਾ ਅੰਦੋਲਨ ਨੇ, ਇਹ ਸੰਭਵ ਨਹੀਂ ਹੁੰਦਾ ਕਦੇ ਵੀ। ਇਹ ਇਤਿਹਾਸ ਦਾ ਗਵਾਹ ਹੈ ਗੱਲ ਦਾ ਕਿ ਇਹ ਕੋਈ ਮੌਕਾ ਹੁੰਦਾ। ਕਿਸੇ ਮੌਕੇ ਅਸੀਂ ਦੇ ਵਿੱਚ ਉਹ ਖੇਤੀ ਕਾਨੂੰਨ ਜਦੋਂ ਆਏ ਆ ਪਹਿਲੀ ਵਾਰ ਲੋਕਾਂ ਦੇ ਵਿੱਚ ਜਦੋਂ ਗੱਲ ਲੈ ਕੇ ਆਏ, ਤਕਰੀਬਨ 6-7 ਮਹੀਨੇ ਦਾ ਅਸੀਂ ਉਹ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਉਹਦਾ ਪ੍ਰਚਾਰ ਹੋਇਆ, ਪੰਜਾਬ 'ਚ ਮੋਰਚੇ ਲੱਗੇ ਆ। ਦਿੱਲੀ ਵਾਲਾ ਮੋਰਚਾ ਫਿਰ ਇਹ ਸੰਯੁਕਤ ਹਿੰਦੁਸਤਾਨ ਦੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਫਿਰ ਦਿੱਲੀ ਵਾਲਾ ਮੋਰਚਾ ਲੱਗਿਆ। ਉਹ ਮੋਰਚਾ ਲਾਉਣ ਨਹੀਂ ਸੀ ਗਏ, ਉਹਦਾ 26 27 2 ਦਿਨ ਦਾ 3 ਦਿਨ ਦਾ ਪ੍ਰੋਗਰਾਮ ਸੀ। ਜਦ ਸਰਕਾਰ ਨੇ ਜਾਣ ਨਾ ਦਿੱਤਾ ਤੇ ਮੋਰਚਾ ਲੱਗ ਗਿਆ। ਪਤਾ ਸੀ ਵੀ ਸਰਕਾਰ ਨੇ ਨਹੀਂ ਜਾਣ ਦੇਣਾ, ਵੀ ਚੱਲ ਮੋਰਚਾ ਵੀ ਲੱਗ ਸਕਦਾ, ਤਿਆਰੀ ਨਾਲ ਗਏ ਸੀ ਇਸ ਤਰ੍ਹਾਂ। ਇਸ ਕਰਕੇ ਉਹ ਮੋਰਚਾ ਬਣਿਆ ਤੇ ਉਹ ਮੋਰਚੇ ਨੂੰ ਜਿੰਨਾ ਸਮਰਥਨ ਲੋਕਾਂ ਦਾ ਮਿਲਿਆ, ਉਹ ਲੋਕਾਂ ਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਵੇਅਰਨੈਸ ਹੋ ਗਈ ਸੀ, ਕਿਉਂਕਿ ਅੰਦੋਲਨ ਲੰਮਾ ਲੜਿਆ ਗਿਆ, ਟੋਲ ਫ੍ਰੀ ਕੀਤੇ, ਸ਼ਾਪਿੰਗ ਮਾਲਾਂ ਗਏ, BJP ਦੇ ਘਰਾਂ ਮੂਹਰੇ ਧਰਨੇ ਲੱਗੇ, 15 ਦਿਨ ਦਾ ਮੋਰਚਾ ਪਟਿਆਲੇ ਲੱਗਿਆ, 15 ਦਿਨ ਦਾ ਮੋਰਚਾ ਬਾਦਲ ਲੱਗਿਆ। ਅਸੀਂ 5 ਦਿਨ ਪਹਿਲਾਂ ਪਿੰਡਾਂ 'ਚ ਬੈਠੇ, ਯਾਨੀ ਉਹਦਾ ਪ੍ਰਚਾਰ ਚੁੱਲ੍ਹੇ ਤੱਕ ਚਲਾ ਗਿਆ ਤੇ ਲੋਕਾਂ ਨੇ ਸਮਰਥਨ ਦਿੱਤਾ ਕਿ ਇਸ ਕਾਰਨ ਕਿ ਅਸੀਂ ਸਾਰੀਆਂ ਜਥੇਬੰਦੀਆਂ ਭਾਵੇਂ ਕਿੰਨੇ ਆਪਸ ਵਿੱਚ ਸਾਡੇ ਡਿਫਰੈਂਟ ਸਿਧਾਂਤਕ ਡਿਫਰੈਂਟ ਸੀਗੇ, ਅਸੀਂ ਇੱਕ ਦੂਜੇ ਨਾਲ ਸਹਿਯੋਗ ਦਿੱਤਾ, ਇਕੱਠੇ ਹੋਏ, ਸਿਰ ਜੋੜੇ ਤੇ ਮਿਨੀਮਮ ਪ੍ਰੋਗਰਾਮ 'ਤੇ ਅਸੀਂ ਇਕੱਠੇ ਹੋਏ। ਇਸੇ ਕਰਕੇ ਇੱਕ ਤਜਰਬਾ ਹੈ ਸਾਡਾ ਇਹ ਕਿ ਜਦੋਂ ਕੋਈ ਵੱਡੀ ਮੰਗ ਮਨਾਉਣੀ ਹੈ ਤਾਂ ਸਟੇਟ ਦੇ ਨਾਲ ਜਿੰਨਾ ਚਿਰ ਅਸੀਂ ਸਾਰੇ ਇਕੱਠੇ ਹੋ ਕੇ ਨਹੀਂ ਮਿਲਦੇ, ਓਨਾ ਚਿਰ ਜਨਤਾ ਦਾ ਸਮਰਥਨ ਨਹੀਂ ਮਿਲਦਾ। ਜਿੰਨਾ ਚਿਰ ਸਾਨੂੰ ਜਨਤਾ ਦਾ ਸਮਰਥਨ ਨਹੀਂ ਮਿਲਦਾ, ਅਸੀਂ ਕੋਈ ਅੰਦੋਲਨ ਜਿੱਤ ਨਹੀਂ ਸਕਦੇ।
ਤਾਂ ਜਿਵੇਂ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਦੀ ਪਹਿਲਾਂ ਜਥੇਬੰਦੀਆਂ ਗੱਲ ਕਰਦੀਆਂ ਸੀਗੀਆਂ ਕਿ ਉਹ ਲਾਗੂ ਹੋਵੇ, ਹੈ ਨਾ, C2+ 50% ਫਾਰਮੂਲੇ ਦੀ ਗੱਲ ਕੀਤੀ ਜਾਂਦੀ ਹੈਗੀ, ਤਾਂ ਲੱਗਦਾ ਕਿ ਇਹ ਮੰਗਾਂ ਨੇ ਜਿਹੜੀਆਂ ਜੇ ਇਹ ਮੰਨੀਆਂ ਜਾਂਦੀਆਂ ਨੇ ਤਾਂ ਜਿਵੇਂ ਇਹ ਹੁੰਦਾ ਕਈ ਵਾਰੀ ਜਿਵੇਂ ਤੁਸੀਂ ਸੰਘਰਸ਼ ਲੜਦੇ ਹੋ ਤਾਂ ਕੁਝ ਮੰਗਾਂ ਹੁੰਦੀਆਂ ਨੇ ਜਿੱਥੇ ਤੱਕ ਤੁਹਾਨੂੰ ਲੱਗਦਾ ਕਿ ਜਿਹੜੀ ਸਹਿਮਤੀ ਹੈ ਉਹ ਬਣ ਸਕਦੀ ਹੈ, ਤਾਂ ਕਿਹੜੀਆਂ ਮੰਗਾਂ ਨੇ ਜਿੱਥੇ ਤੱਕ ਤੁਹਾਨੂੰ ਲੱਗਦਾ ਹੈਗਾ ਵੀ ਕੇਂਦਰ ਸਰਕਾਰ ਨਾਲ ਸਹਿਮਤੀ ਬਣ ਸਕਦੀ ਹੈਗੀ?
ਕੇਂਦਰ ਸਰਕਾਰ ਨਾਲ ਤਾਂ ਸਹਿਮਤੀ ਦਾ ਅਜੇ ਦੇਖ ਅਸੀਂ ਉਸ ਰੂਪ 'ਚ ਸੰਘਰਸ਼ ਦੇ ਵਿੱਚ ਐਂ ਤਾਂ ਹੈ ਨਹੀਂ ਜਿਵੇਂ ਹੁਣ ਦੇਖੋ ਉੱਥੇ ਦੇ ਮੋਰਚੇ 'ਚ ਬੈਠੇ ਹੁੰਦੇ, ਉੱਥੇ ਕੋਈ ਸੰਘਰਸ਼ ਦੇ ਮੈਦਾਨ 'ਚ ਹੁੰਦੇ, ਕਿਸੇ ਗੱਲ 'ਤੇ ਸਹਿਮਤੀ ਹੁੰਦੀ ਬਣਦੀ ਬਣ ਜਾਂਦੀ। ਹੁਣ ਤਾਂ ਸਾਡੀਆਂ ਜਨਰਲ ਜਿਵੇਂ ਹੁਣ ਕਰਜ਼ਾ ਮੁਕਤੀ ਦੀ ਗੱਲ ਹੈ, MSP ਦੀ ਗਰੰਟੀ ਕਾਨੂੰਨ ਦੀ ਗੱਲ ਹੈ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਉਣ ਦੀ ਗੱਲ ਹੈ। ਇਹ ਕੋਈ ਮੋਰਚੇ ਦੇ ਰੂਪ 'ਚ ਤਾਂ ਬੈਠੇ ਨਹੀਂ ਹਾਂ ਅਸੀਂ ਵੀ ਇਹ ਮਨਾ ਕੇ ਲੈ ਕੇ ਜਾਵਾਂਗੇ, ਜਾਂ ਇਹਦੇ ਵਿੱਚੋਂ ਤੁਸੀਂ ਇੰਨੇ ਕੁ ਅਸੀਂ MSP ਵਿਸ਼ਵ ਵਪਾਰ ਸੰਸਥਾ ਤੋਂ ਇੰਨਾ ਕੁ ਬਾਹਰ ਆ ਜਾਂਦੇ ਹਾਂ, ਕਰਜ਼ਾ ਇੰਨਾ ਖਤਮ ਕਰ ਦਿੰਦੇ ਹਾਂ। ਇਹ ਇਸ ਤਰ੍ਹਾਂ ਦੀ ਨਹੀਂ, ਇਹ ਵੱਡੀ ਮੰਗ ਹੈ, ਪ੍ਰਚਾਰਕ ਮੰਗ ਹੈ, ਲੰਮੇ ਟਾਈਮ ਦੀ ਮੰਗ ਹੈ। ਇਸ ਕਰਕੇ ਇਹ 'ਤੇ ਤਾਂ ਅਜੇ ਲੜਾਈ ਮਤਲਬ ਐਂ ਚੱਲੂਗੀ, ਅਜੇ ਗੱਲਬਾਤ ਵਾਲਾ ਦੌਰ ਇਹਦੇ 'ਚ ਸਾਡਾ ਤਾਂ ਹੈ ਨਹੀਂ।
ਰਾਕੇਸ਼ ਟਿਕੈਤ ਮਿਲਣ ਆ ਰਹੇ ਨੇ Jagjit Singh Dallewal ਨੂੰ, ਕੀ Joginder Singh Ugrahan ਵੀ ਜਾ ਸਕਦੇ ਨੇ ਪਰਸਨਲ ਤੌਰ 'ਤੇ?
ਦੇਖੋ, ਇਹ ਜਥੇਬੰਦੀ 'ਚ ਵਿਚਾਰਿਆ ਜਾਊਗਾ, ਸਾਡੀ ਜਥੇਬੰਦੀ ਦੀ ਮੀਟਿੰਗ ਹੈਗੀ, ਅਸੀਂ ਮੀਟਿੰਗ ਕਰਕੇ ਆਪਦਾ ਫਿਰ ਵਿਚਾਰਾਂਗੇ ਕੀ ਜਾਣਾ ਕਿ ਨਹੀਂ ਜਾਣਾ। ਫਿਲਹਾਲ ਕੁਛ ਨਹੀਂ।
ਤੁਸੀਂ SKM ਦੀ ਮੀਟਿੰਗ ਕਹਿ ਰਹੇ ਸੀ ਕਿ ਅੱਜ SKM ਦੀ ਮੀਟਿੰਗ 'ਚ ਤੁਸੀਂ ਜਾ ਰਹੇ ਹੋਗੇ।
ਆਨਲਾਈਨ ਮੀਟਿੰਗ ਹੈ ਸਾਡੀ SKM ਦੀ। ਉੱਥੇ ਕਿਉਂ ਸਾਥੀਆਂ ਨੇ ਮੈਨੂੰ ਸਵੇਰੇ ਫੋਨ ਕੀਤਾ ਸੀ, ਮੈਨੂੰ ਹੰਨਮੁੱਲਾ ਦਾ ਫੋਨ ਆਇਆ ਸੀ, ਹੋਰ ਫੋਨ ਵੀ ਆਇਆ, ਤੇ ਉਹਦੇ 'ਚ ਕੁਛ ਮਸਲੇ ਵਿਚਾਰਨੇ ਹੋਣਗੇ ਇਸ ਮਸਲੇ 'ਤੇ।
ਸੋ ਇਹ ਸਨ ਸਾਡੇ ਨਾਲ Joginder Singh Ugrahan, ਜਿਨ੍ਹਾਂ ਨੇ ਦੱਸਿਆ ਹੈਗਾ ਕਿ ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਮੰਗਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਨੇਗੇ, ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਜ਼ਰੂਰੀ ਨਹੀਂ ਹੁੰਦਾ, ਜਿਵੇਂ ਉਹਨਾਂ ਨੇ ਦੱਸਿਆ ਹੈਗਾ ਕਿ ਹਰ ਵਾਰ ਉਸੇ ਤਰ੍ਹਾਂ ਦਾ ਹੀ ਜਿਹੜਾ ਅੰਦੋਲਨ ਆ ਉਹ ਲੜਿਆ ਜਾਵੇ, ਪਰ ਜਿਹੜੀਆਂ ਮੌਕੇ ਦੀਆਂ ਮੰਗਾਂ ਨੇਗੀਆਂ ਉਹਨਾਂ ਨੂੰ ਲੈ ਕੇ ਉਹ ਲਗਾਤਾਰ ਸੰਘਰਸ਼ ਕਰ ਰਹੇ ਨੇਗੇ। Punjab Tak ਤੋਂ ਕੁਲਵੀਰ ਸਿੰਘ।